ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਪੰਜ ਪਸ਼ੂ ਦਿਖਾਉਣੇ ਆ, ਤਿੰਨ ਝੋਟੀਆਂ ਤੇ ਦੋ ਵਹਿੜਾਂ ਦਿਖਾਉਣੀਆਂ ਵਾ, ਬਿਲਕੁਲ ਸੂਏ ਸਵਾਏ ਪਸ਼ੂ ਦਿਖਾਉਣੇ ਆ। ਤੇ ਆਪਾਂ ਪਹੁੰਚੇ ਆ ਭਾਜੀ ਨੀਟੇ ਹੁਣਾਂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ।
ਇਧਰੋਂ ਚੱਲਣਾ, ਆ ਜਾਓ ਫਿਰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ? ਗੁਰੂ ਮਹਾਰਾਜ ਕਿਰਪਾ।
ਹਾਂਜੀ, ਚੜ੍ਹਦੀ ਕਲਾ ਜੇ। ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
9914460561।
ਠੀਕ ਹੈ ਜੀ, ਤੇ ਵਹਿੜਾਂ ਤੋਂ ਕਰੀਏ ਸ਼ੁਰੂਆਤ ਕਿ ਜਾਂ ਝੋਟੀ ਤੋਂ ਕਰੀਏ?
ਮੈਂ ਤਾਂ ਕਹਿੰਦਾ ਝੋਟੀ ਤੋਂ ਕਰੋ।
ਚਲੋ ਆਜੋ, ਝੋਟੀ ਤੋਂ ਕਰਦੇ।
ਦਿਖਾਈਏ ਨਗੀਨਾ ਕੁ।
ਦੱਸਿਓ ਇਹਦੇ ਬਾਰੇ, ਕਿੰਨਵਾਂ ਸੂਆ ਸੂਣਾ ਤੇ ਕੀ ਇਹਦਾ ਮਿਲਕ ਰਿਕਾਰਡ ਸੀ?
ਇਹ ਵੀਰ ਜੀ ਮੰਨ ਲਓ ਹੁਣ ਦੂਜੇ ਸੂਏ ਸੂਣੀ ਆ।
ਅੱਛਾ ਜੀ।
ਤਿਆਰ ਹੈ ਝੋਟੀ, ਬਸ ਇੱਕ ਦੋ ਦਿਨ ਹੀ ਲਊਗੀ।
ਠੀਕ ਹੈ ਜੀ।
ਤੇ ਬਾਕੀ ਸਾਡੇ ਦੱਸਣ ਦੀ ਲੋੜ ਹੀ ਨਹੀਂ ਆ। ਆਪੇ ਵੀਰਾਂ ਵੇਖ ਲੈਣੀ ਜਿਹੜੇ ਸਿਆਣੇ ਆ ਕਿ ਨਹੀਂ।
ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ। ਲਓ।
ਪਿਛਲੀ ਵੀਡੀਓ 'ਚ ਆਪਾਂ ਝੋਟੀ ਇੱਕ ਪਾਈ ਸੀ ਗੱਭਣ, ਤੇ ਉਹ ਵੀ ਕਿਤੇ ਮਤਲਬ ਇੰਨਾ ਫੋਨ ਆਇਆ ਵੀ ਹੱਦੋਂ ਹੀ ਵੱਧ।
ਹਾਂਜੀ।
ਤੇ ਹੁਣ ਵੀ ਮੰਨ ਲਓ ਤੇ ਦੋ ਤਿੰਨ ਜਣੇ ਵੀਰ ਆਂਦੇ ਸੀ ਵੀ ਮੰਨ ਲਓ ਸਾਨੂੰ ਵੀਡੀਓ ਉਦਾਂ ਹੀ ਪਾ ਦਿਓ, ਵੀਡੀਓ ਐਪ ਤੋਂ ਪਹਿਲਾਂ ਉਦਾਂ ਹੀ ਪਾ ਦਿਓ।
ਠੀਕ ਆ, ਠੀਕ। ਹਾਂਜੀ।
ਮੈਂ ਵੀ ਨਹੀਂ, ਹੁਣ ਵੀਡੀਓ 'ਚ ਪਾ ਦੇਣੇ ਜਿਹਨੂੰ ਜਿਹਦੇ ਕਰਮਾਂ 'ਚ ਲੈ ਲੇਗਾ।
ਠੀਕ ਹੈ ਜੀ, ਠੀਕ ਹੈ। ਹਾਂ, ਜਿਹਦੇ ਕਰਮਾਂ 'ਚ ਹੋਈ।
ਹਾਂ।
ਤੇ ਕਿੰਨੇ ਕੁ ਦੁੱਧ ਸੀ ਇਹਦਾ ਪਿਛਲੇ ਸੂਏ ਦਾ?
ਵੀਰ ਜੀ, ਪਹਿਲੇ ਸੂਏ ਦੁੱਧ ਝੋਟੀ ਨੇ ਉਹਦੇ 12 ਤੋਂ 13 ਕਿਲੋ ਦਿੱਤਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਆ, ਜੈਡ ਬਲੈਕ ਆ ਗਈ ਜੇ।
ਤੇ ਬਾਕੀ ਸਾਡੇ ਦੱਸਣ ਦੀ ਲੋੜ ਨਹੀਂ, ਹੁਣ ਦੂਜੇ ਸੂਏ ਸੂਣੀ ਆ। ਗਾਵਾਂ ਨੂੰ ਵੀ ਪਰਾਂ ਕਰਦੀ ਆ।
ਤੇ ਚੈੱਕ ਕਰ ਸਕਦੇ ਤੁਸੀਂ, ਐ ਐਚਐਫ ਗਾਵਾਂ ਵਰਗਾ ਹੀ ਬਹਾਨਾ ਲਾਇਆ ਤੇ ਅਜੇ 2-3 ਦਿਨ ਹੋਰ ਲਾਏ ਨੇ ਇਹਨੇ ਕਰਮ ਵਾਲੀ ਨੇ। ਚੈੱਕ ਕਰ ਸਕਦੇ, ਬਹੁਤ ਹੀ ਜ਼ਿਆਦਾ ਅਡਰ ਕੁਆਲਿਟੀ ਪਿਆਰੀ ਆ, ਫੁੱਟਬਾਲ ਵਾਂਗੂ ਨਿਕਲਿਆ ਬਾਹਰ ਨੂੰ, ਓਨਾ ਹੀ ਅੱਗੇ ਤੇ ਓਨਾ ਹੀ ਪਿੱਛੇ ਨੂੰ ਆ। ਤੇ ਫੇਸ ਤੁਸੀਂ ਚੈੱਕ ਕਰ ਸਕਦੇ ਆ, ਨਿੱਕਾ ਨਿੱਕਾ ਜਿਹਾ ਸਿੰਗ ਲੱਗਾ ਤੇ ਨਿੱਕਾ ਜਿਹਾ ਫੇਸ ਆ। ਬਹੁਤ ਹੀ ਜ਼ਿਆਦਾ ਸ਼ਾਨਦਾਰ ਝੋਟੀ ਆ ਤੇ ਦੂਜਾ ਸੂਆ ਸੂਣਾ ਇਹਨੇ।
ਕੋਈ ਨੀ, ਕੋਈ ਨੀ, ਹੈ ਨਾ ਬੰਨ।
ਤੇ ਪਹਿਲੇ ਸੂਏ ਹੀ 12-13 ਲੀਟਰ ਦੁੱਧ ਚਵਾਇਆ ਵਾ। ਤੇ ਬਾਕੀ ਤੁਸੀਂ ਅਡਰ ਕੁਆਲਿਟੀ ਨੂੰ ਆਪ ਹਿਸਾਬ ਲਾ ਸਕਦੇ ਜੀ, ਬਹੁਤ ਹੀ ਜ਼ਿਆਦਾ ਵਧੀਆ ਵਾ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ, ਐਨ ਗਿੱਠ ਗਿੱਠ ਤੇ ਥਣ ਲੱਗਾ। ਲਓ ਬਾਈ ਜੀ, ਕਰੋ ਚੈੱਕ, ਐ ਪੰਡਾਂ ਪਈਆਂ ਕਰਮ ਵਾਲੀ ਨੇ। ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਤੇ ਸਿੰਗ ਸੁੰਗ ਵੀ ਵੇਖ ਲਓ।
ਠੀਕ ਹੈ ਜੀ, ਫੇਸ ਤੁਸੀਂ ਤੇ ਸਿੰਗ ਵੀ ਚੈੱਕ ਕਰ ਸਕਦੇ ਆ।
2 ਰੁਪਈਆ ਲੰਘਣ ਵਾਲੀ ਗੱਲ ਆ ਫੇਰ।
ਠੀਕ ਹੈ, ਠੀਕ ਹੈ, ਬਿਲਕੁਲ ਨਿੱਕਾ ਨਿੱਕਾ ਜਿਹਾ ਸਿੰਗ ਆ ਤੇ ਜੈਡ ਬਲੈਕ ਵਿੱਚ ਆ ਗਈ।
ਹਾਂ,
ਤੇ ਕੀ ਮੁੱਲ ਭਾਜੀ ਫਿਰ?
ਮੁੱਲ ਝੋਟੀ ਦੇ ਵੀਰ ਜੀ ਭਾਵੇਂ ਇੱਕ ਦਸ ਦੀ ਵੀ ਵੇਚ ਦਈਏ, ਇੱਕ ਪੰਜ ਦੀ ਵੀ ਵੇਚ ਦੇਣੇ, ਲੱਖ ਦੀ ਵੀ ਵੇਚ ਦੇਣੇ, ਪਰ ਆਪਾਂ ਜਾਇਜ਼ ਦੇ ਦੇਣੀ।
ਹਾਂਜੀ। ਠੀਕ ਹੈ ਜੀ।
95,000 ਦੀ ਝੋਟੀ ਦੇ ਦੇਣੀ ਆ। ਉਹ ਚੋਂ 2000 ਛੋੜ ਹੋਰ ਕਰ ਦੇਣੀ।
ਠੀਕ ਹੈ ਜੀ। ਠੀਕ ਹੈ, 93 ਦੀ।
93,000 ਦੀ ਕੱਟੀ ਦੇ ਦਾਂਗੇ, ਪਰ ਜਿਹੜਾ ਲੈ ਜਾਊਗਾ ਯਾਦ ਹੀ ਕਰੂ ਝੋਟੀ।
ਠੀਕ ਹੈ, ਠੀਕ ਹੈ।
ਹਾਂ,
ਲਓ ਬਾਈ ਜੀ, ਪਹਿਲੇ ਨੰਬਰ ਵਾਲੀ 93,000 ਦੀ ਤੇ ਚੰਗਾ ਦੁੱਧ ਚਵਾਈ ਜਾਊਗੀ।
ਇਹ ਵੇਖ ਲਓ ਕਿੱਦਾਂ ਥੱਲੇ ਫਿਰ ਥਣ ਵੀ ਵੇਖੋ ਕੱਲਾ ਕੱਲਾ ਕੋਨੇ ਕੋਨੇ ਥਣ ਲੱਗਾ ਝੋਟੀ ਨੂੰ।
ਹਾਂਜੀ ਹਾਂਜੀ, ਐ ਗਿੱਠ ਗਿੱਠ ਤੇ ਥਣ ਲੱਗਾ, ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਬਰੀਕੀਆਂ ਦੇ ਵਿੱਚ ਆ।
ਹਾਂ, ਆ ਥੋੜੀ ਇਹਦੇ ਕੋਲ ਡਰਦੀ ਹੈ ਕੈਮਰੇ ਕੋਲ।
ਹਾਂਜੀ, ਤੇ ਆ ਜਾਓ ਹੁਣ।
ਬੜਾ ਹੀ ਥਣ ਚੰਗਾ ਲੱਗਾ ਝੋਟੀ।
ਠੀਕ ਹੈ ਜੀ, ਆਜੋ ਹੁਣ ਦੂਜੇ ਨੰਬਰ ਤੇ ਨੀਲੀ ਰਾਵੀ। ਦੱਸੋ ਇਹਦੇ ਬਾਰੇ।
ਇਹ ਵੀਰ ਜੀ ਕੱਲ ਦੀ ਸੂਈ ਜੇ।
ਅੱਛਾ ਜੀ।
ਹਾਂ, ਜੇ ਕੱਟਾ ਇਹਦਾ, ਪਰ ਇਹ ਅਸੀਂ ਆਹ ਜਹਾਜ਼ ਗਿੱਲਾ ਨਾੜੂ ਵਿਖਾ ਦਿਓ।
ਠੀਕ ਹੈ ਜੀ। ਆਹ ਵਾਲਾ ਬਾਈ ਜੀ ਜਵਾਕ ਜੀ ਬਿਲਕੁਲ ਅਜੇ ਨਾੜੂ ਤੇ ਜੀ।
ਹਾਂ,
ਚੈੱਕ ਕਰ ਸਕਦੇ ਤੁਸੀਂ, ਗਿੱਲਾ ਨਾੜੂ ਆ ਜੀ ਬਿਲਕੁਲ ਹੀ। ਠੀਕ ਹੈ ਜੀ।
ਇਹ ਵੀਰ ਜੀ ਹੁਣ ਮਤਲਬ ਚਵਾਈ ਹੋ ਕੇ ਆਈ ਹੈ 3 ਵਜੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਜੇ ਕੋਈ ਵੀਰ ਵੀਡੀਓ ਮੰਗੂ ਤਾਂ ਆਪਾਂ ਬਣੀ ਦੀ ਸਵੇਰੇ ਵੀਡੀਓ ਵੀ ਪਾ ਦਾਂਗੇ। ਤੇ ਦੁੱਧ ਦੇ ਦੋ ਹੀ ਚਵਾਈਆਂ ਹੋਈਆਂ, 9-10 ਕਿਲੋ ਬੋਲਾ ਹੀ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਬਾਈ, 9 ਤੋਂ 10 ਲੀਟਰ ਬੋਲਾ ਤਿਆਰ ਬਿਲਕੁਲ।
ਹਾਂ, ਦੁੱਧ ਮੈਂ ਚੰਗਾ ਦਊਗੀ। ਤੇ ਬਾਕੀ ਜਿਹੜੇ ਭਾਅ ਨਾਲ ਆਪਾਂ ਦੇ ਦੇਣੀ ਆ ਨਾ, ਮੰਨ ਲਓ 50,000 ਦੀ ਤੇ ਦੂਜੇ 2 ਨੰਬਰ 'ਚ ਹੀ ਹੈਗੀ ਆ ਜਿੱਡੀ ਮੈਂ ਵੇਖ ਲਓ।
ਕਿੰਨਾ ਕੁ ਚਵਾਈ ਜਾਊਗੀ? ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ।
ਤੇ ਆਪਾਂ ਜਾਇਜ਼ ਦਵਾਂਗੇ ਮਹੀਂ।
ਠੀਕ ਹੈ, ਲਓ ਬਾਈ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ ਤੁਸੀਂ।
ਹਾਂ, ਚਵਾ ਚੂ ਇੱਕ ਨੰਬਰ, 9-10 ਕਿਲੋ ਬੋਲਾ ਹੀ ਆ ਸਟਾਰਟ ਹੀ।
ਤੇ ਬਾਕੀ ਵੀਰ ਭਰਾ ਕੋਈ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ ਇਹਦੀ ਚਵਾਈ ਹੋ ਗਈ ਆ। 3 ਕੁ ਵਜੇ ਵੀ ਕਹਿੰਦੇ ਕਿ ਚਵਾਈ ਕਰਕੇ ਆਪਾਂ ਲਿਆਂਦੀ ਸੀ। ਐ ਬਹੁਤ ਸ਼ਾਨਦਾਰ ਆ, ਲੰਬਾ ਲੰਮਾ ਥਣ ਲੱਗਾ, ਚੈੱਕ ਕਰ ਸਕਦੇ ਤੁਸੀਂ, ਚੰਗੇ ਤਕੜੇ ਕੱਦ ਕਾਠ ਵਾਲੀ ਆ। ਕਿੰਨਵਾਂ ਸੂਆ ਸੂਈ ਹੋ ਗਈ?
ਇਹ ਵੀਰ ਜੀ ਸੂਆ ਤੀਜਾ ਲਾ ਲੇ, ਕੋਈ ਚੌਥਾ ਲਾ ਲੇ, ਜੋ ਕੁਝ ਸਾਹਮਣੇ ਹੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ ਆਪਣੀ ਸਮਝ ਨਾਲ ਤੁਸੀਂ ਚੈੱਕ ਕਰ ਲਿਓ, ਕੋਈ ਤੀਜਾ ਕੋਈ ਚੌਥਾ।
ਹਾਂ, ਬਾਕੀ ਕੱਦ ਵਜਨ ਵੇਖੋ ਕਿੱਡਾ ਮੈਂ ਦਾ ਨੀਲੀ ਦੀ ਮੱਝ ਆ।
ਠੀਕ ਜੀ। ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਜਿੱਥੋਂ ਲਈ ਘਰ ਵਾਲੇ ਤੇ ਕਹਿੰਦੇ ਆਪਾਂ 12-13 ਕਿਲੋ ਨਾਰਮਲ ਸੇਵਾ ਤੇ ਚੋਨੇ ਆ, ਤੇ ਹੁਣ ਆਹ ਦੋ ਕੀ ਚਵਾਈਆਂ ਹੋਈਆਂ ਤੇ 9-10 ਤੋਂ ਸਟਾਰਟ ਹੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਬਾਕੀ ਚੋਣ ਚਾਣ ਬੜੀ ਚੰਗੀ ਆ।
ਠੀਕ ਹੈ ਜੀ।
ਤੇ ਮੰਨ ਲਓ ਇਹਦੇ 'ਚ ਘਾਟਾ ਕੋਈ ਨਹੀਂ, ਆਪਾਂ ਜਾਇਜ਼ ਦੇਣੀ ਆ ਮਹੀਂ।
ਠੀਕ ਹੈ, ਠੀਕ ਹੈ।
ਮੁੱਲ 70 ਆ ਤੇ 65,000 ਦੀ ਦੇ ਦੇਣੀ ਆ।
ਹਾਂਜੀ। ਠੀਕ ਹੈ ਜੀ।
ਉਹ ਚੋਂ 1000 ਹੋਰ ਛੋਟ ਕਰ ਦਾਂਗੇ, 64,000 ਦੀ ਦੇ ਦਾਂਗੇ।
64,000 ਦੀ। ਠੀਕ ਹੈ, ਲਓ ਬਾਈ ਜੀ 64,000 ਦੀ।
9-10 ਕਿਲੋ ਬੋਲਾ ਜਿਹੜਾ ਮਰਜ਼ੀ ਹੁਣ ਮਿਣ ਕੇ ਲੈ ਜੇ, ਕੱਲ ਦੀ ਸੂਈ ਉਹ ਕੱਟਾ ਮਗਰ ਜੇ।
ਠੀਕ ਹੈ ਜੀ। ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਪਿੱਛੇ।
ਹਾਂਜੀ, ਹਾਂ,
ਤੇ ਆਜੋ ਹੁਣ ਤੀਜੇ ਨੰਬਰ ਤੇ। ਦੱਸਿਓ ਬਾਈ ਇਹਦੇ ਬਾਰੇ।
ਤੀਜੇ ਨੰਬਰ ਤੇ ਇਹ ਵੀਰ ਜੀ ਸੂਈ ਝੋਟੀ, ਦੂਜਾ ਸੂਆ ਸੂਈ ਆ, ਇਹਦੇ ਮਗਰ ਕੱਟੀ ਆ ਉਹੜੀ।
ਹਾਂਜੀ। ਅੱਛਾ ਜੀ। ਠੀਕ ਹੈ ਜੀ, ਫੀਮੇਲ ਕਾਫ ਆ ਗਿਆ ਜੀ ਬਾਈ ਜੀ ਇਹਦੇ ਪਿੱਛੇ, ਚੈੱਕ ਕਰ ਸਕਦੇ ਤੁਸੀਂ।
ਹਾਂ, ਆ
ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਜੇ 15-16 ਦਿਨ।
ਅੱਛਾ ਜੀ।
ਹਾਂਜੀ, ਦੁੱਧ ਇਹਦੇ ਕੋਲ 12-13 ਕਿਲੋ ਮਤਲਬ ਐਂ ਤਿਆਰ ਹੈ, ਕੰਡੇ ਵਾਲਾ, ਜਿਹੜਾ ਮਰਜ਼ੀ ਚੋ ਕੇ ਮਿਣ ਕੇ ਤਸੱਲੀ ਕਰਕੇ ਲੈ ਜੇ।
ਠੀਕ ਹੈ, ਠੀਕ ਹੈ ਜੀ।
ਹਾਂ, ਬਾਕੀ ਤੁਹਾਨੂੰ ਖੋਲ ਕੇ ਦਿਖਾਉਂਦੇ ਆ।
ਠੀਕ ਹੈ, ਲਓ ਬਾਈ ਚੈੱਕ ਕਰ ਸਕਦੇ ਜੇ, 12 ਤੋਂ 13 ਲੀਟਰ ਬਿਲਕੁਲ ਦੁੱਧ ਰੈਡੀ ਆ। ਪਿਓਰ ਜੈਡ ਬਲੈਕ ਵਿੱਚ ਆ ਗਈ, ਚੈੱਕ ਕਰ ਸਕਦੇ ਜੇ। ਐਨ ਲੇਵਾ ਲੂਵਾ ਬਹੁਤ ਜ਼ਿਆਦਾ ਬਣਾਇਆ, ਚੈੱਫ ਗਾਵਾਂ ਵਰਗਾ ਹੀ ਲਾਇਆ ਵਾ। ਤੇ ਥਣਾਂ ਦਾ ਸਾਈਜ਼ ਕਿਹਾ ਵੀ ਬਹੁਤ ਚੰਗਾ ਵਾ। ਇਸ ਟਾਈਮ ਜਿਹੜਾ ਹਾਜ਼ਰ ਦੁੱਧ ਬਿਲਕੁਲ 12 ਤੋਂ 13 ਲੀਟਰ ਤਿਆਰ ਆ। ਤੇ ਮਗਰ ਫੀਮੇਲ ਕਾਫ ਆ ਗਿਆ ਵਾ। ਐ ਪੰਡਾਂ ਹੀ ਪਾਈਆਂ ਕਰਮ ਵਾਲੀ ਨੇ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ। ਐਨ ਗਿੱਠ ਗਿੱਠ ਤੇ ਥਣ ਲੱਗਾ, ਚੈੱਕ ਕਰ ਸਕਦੇ ਜੇ।
12-13 ਕਿਲੋ ਦੁੱਧ ਜਿਹੜਾ ਮਰਜ਼ੀ ਮਿਣ ਕੇ ਲੈ ਜੇ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ, ਮੁੱਲ ਵੀਰ ਜੀ ਦਾ 90-95 ਜੋ ਮਰਜ਼ੀ, ਹਾਂ ਨਾ ਜਿਹੜੀ 87,000 ਦੀ ਦੇਣੀ ਆ।
ਇਹ ਕੀ ਮੁੱਲ ਜੀ ਇਹਦਾ ਫਿਰ? ਅੱਛਾ ਜੀ।
ਹਾਂਜੀ, ਤੇ ਕਰ ਦਈਏ ਛੋਟ ਉਹ ਚੋਂ, ਦੱਸੋ ਕਿੰਨਾ ਕਰੀਏ?
ਕਰ ਦਈਏ ਥੋੜਾ ਜਿਹਾ ਜਾਇਜ਼, 85 ਦੀ ਕਰ ਦਈਏ।
86 ਦੇ ਦਈਏ।
ਘੱਟ ਆ। ਠੀਕ ਹੈ, ਲਓ ਬਾਈ।
ਚਲੋ ਤੁਸੀਂ ਕਹਿ ਤਾ 85, 85 ਦੇ ਦਾਂਗੇ।
ਨਹੀਂ, ਵੇਖ ਲਓ ਜੇ ਭਲਾ ਕੀ ਚੱਕਰ ਆ।
ਨਹੀਂ, ਕੋਈ ਗੱਲ ਨਹੀਂ ਆ, ਜੇ ਤੁਸੀਂ ਹੁਣ ਕਹਿ ਤਾ ਦੇ ਦਾਂਗੇ 85 ਦੀ, ਪਰ ਦੁੱਧ ਮੈਂ ਕੋ ਬੜਾ ਜੇ।
ਅੱਛਾ ਜੀ, ਲਓ ਬਾਈ ਜੀ 85,000 ਦੀ, ਬਿਲਕੁਲ ਖੁਸ਼ ਦੇ ਲਿਆ ਵੀਰ ਤੇ 85 ਪਾਇਆ ਤੇ 85 ਕਹਿੰਦਾ ਦੇ ਦੇਣੇ, ਕੋਈ ਗੱਲ ਹਾਂਜੀ ਹਾਂਜੀ।
ਹਾਂ, ਬਾਕੀ ਜਿੱਦਾਂ ਮਰਜ਼ੀ ਤਸੱਲੀ ਕਰਕੇ ਚੋ ਕੇ ਲੈ ਜੇ ਕੋਈ। ਦੂਜਾ ਸੂਆ ਜੇ, ਝੋਟੀ ਵੇਖੋ ਐ ਥਣ ਲੇਵੇ ਵਾਲੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਆ ਜਾਓ ਹੁਣ ਚੌਥੇ ਨੰਬਰ ਤੇ, ਦੱਸਿਓ ਬਾਈ ਇਹਦੇ ਬਾਰੇ।
ਇਹ ਵੈੜ ਸੂਈ ਜੇ ਵੀਰ ਜੀ ਕੱਲ ਦੀ।
ਅੱਛਾ ਜੀ।
ਉਹ ਜੇ ਬੱਚਾ ਇਹਦਾ।
ਠੀਕ, ਕੀ ਜਵਾਬ?
ਇਹ ਬੱਚੇ ਦੋਵੇਂ ਬੱਚੇ ਹੀ ਆ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ, ਆਪ ਤੁਸੀਂ ਚੈੱਕ ਕਰ ਸਕਦੇ, ਬਿਲਕੁਲ ਹਜੇ ਤਾਜ਼ਾ ਵਾ।
ਹਾਂ,
ਇਹ ਕਿੰਨਾ ਕੁ ਦੁੱਧ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਕੋਲ ਮੰਨ ਲਓ ਤਿੰਨ ਚਵਾਈਆਂ ਹੋ ਗਈਆਂ ਆ।
ਅੱਛਾ ਜੀ।
14-15 ਕਿਲੋ ਬੋਲਾ ਹੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ 14-15 ਲੀਟਰ ਜਿਹੜਾ ਬੋਲਾ ਹੀ ਤਿਆਰ ਆ।
ਹਾਂਜੀ, ਡਰਦੀ ਆ। ਆ ਲੈ ਧਿਆਨ ਨਾਲ।
ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਜ਼ਿਆਦਾ ਪਿਆਰੀ ਵੈੜ ਆ।
ਥੱਲਿਓਂ ਵੇਖੋ ਥਣ ਲੇਵਾ ਕਿੱਦਾਂ ਵੈੜ ਨੂੰ ਲੱਗਾ।
ਚੰਗੇ ਤਗੜੇ ਕੱਦ ਕਾਠ ਵਾਲੀ ਆ ਤੇ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੀ। ਇਸ ਟਾਈਮ ਜਿਹੜਾ ਹਾਜ਼ਰ 14-15 ਲੀਟਰ ਬੋਲਾ ਤਿਆਰ ਆ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ, ਦੂਰ ਦੂਰ ਲੱਗਾ, ਗਿੱਠ ਗਿੱਠ ਤੇ ਥਣ ਲੱਗਾ ਤੇ ਫੇਸ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਜ਼ਿਆਦਾ ਖੂਬਸੂਰਤ ਫੇਸ ਆ। ਇਹ ਦੂਜਾ ਸੂਆ ਸੂਈ ਜੇ?
ਇਹ ਦੂਜੇ ਸੂਏ ਸੂਈ ਜੇ।
ਠੀਕ ਹੈ ਜੀ, ਕਿੰਨਾ ਕੁ ਚਵਾਈ ਜਾਊਗੀ ਦੁੱਧ?
ਦੁੱਧ ਵੀਰ ਜੀ 20 ਕਿਲੋ ਬੜੇ ਆਰਾਮ ਨਾਲ ਦੇਣਾ ਇਹਨੇ, 20 ਤੋਂ ਪਲੱਸ ਹੀ ਜਾਊ, ਅੰਦਰ ਨਹੀਂ ਰਹਿੰਦੀ। ਹਾਂ, ਬਾਕੀ ਨਸਲ ਜਾਤ ਹੈ ਵੇਖੋ, ਬੂਥੀ ਬਾਥੀ ਵੈੜ ਦੀ ਕਿੱਡੀ ਸੋਹਣੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ 20 ਲੀਟਰ। ਹਾਂਜੀ ਹਾਂਜੀ, ਬਾਕੀ ਬਰੀਕੀਆਂ ਬਹੁਤ ਆ ਵੈੜ ਦੇ ਵਿੱਚ।
ਹਾਂ, ਆ ਥੋੜੀ ਜਿਹੀ ਕੈਮਰੇ ਕੋਲੋਂ ਡਰਦੀ ਹੈ, ਠੰਡੀ ਧੀਰੀ ਆ, ਕੋਈ ਰੱਸੀ ਰੁੱਸੀ ਨਹੀਂ, ਬਗੈਰ ਰੱਸੀ ਤੋਂ ਚੋਨੇ ਆ।
ਠੀਕ ਹੈ,
ਹਾਂ,
ਠੀਕ ਹੈ ਵੀਰ ਜੀ। ਇਹ ਕੀ ਮੁੱਲ ਕਰਨਾ ਭਾਜੀ ਇਹਦਾ?
ਮੁੱਲ ਵੀਰ ਜੀ ਇਹਦਾ ਜਿੰਨਾ ਤੁਸੀਂ ਕਹਿੰਦੇ ਕਰ ਲੈਂਦੇ, 60 ਕਰ ਲਈਏ।
ਨਹੀਂ, ਤੁਸੀਂ ਆਪ ਹੀ ਦੱਸ ਦਿਓ ਫਿਰ, ਘੱਟ ਵਾਧਾ ਹੋ ਜਾਂਦਾ ਸਾਡੇ ਕੋਲ।
55 ਪੂਰੇ ਦੇ ਦਈਏ।
ਠੀਕ ਹੈ ਜੀ।
ਹਾਂ,
ਲਓ ਬਾਈ 55,000 ਦੀ।
ਉਹ ਚੋਂ 1000 ਹੋਰ ਵੀਰ ਜੀ ਛੋਟ ਕਰ ਦਾਂਗੇ, 54,000 ਦੀ ਦੇ ਦਾਂਗੇ।
ਠੀਕ ਹੈ, 54,000 ਦੀ।
ਬਾਕੀ ਵੱਛੀ 14-15 ਕਿਲੋ ਬੋਲਾ ਮਿਣ ਕੇ ਲੈ ਜੇ ਜਿਹੜਾ ਮਰਜੀ।
ਠੀਕ ਹੈ, ਲਓ। ਠੀਕ ਹੈ, ਠੀਕ ਹੈ।
ਹਾਂ,
ਲਓ ਬਾਈ ਜੀ ਬਿਲਕੁਲ ਜਾਇਜ਼ ਮੁੱਲ ਕਰਤਾ ਵੀਰ ਨੇ 54,000 ਦੀ ਤੇ ਦੁੱਧ ਚਵਾਈ ਜਾਊਗੀ 20-22 ਲੀਟਰ ਵੀਰ ਕਹਿੰਦਾ। ਤੇ ਆ ਜਾਓ ਹੁਣ ਪੰਜਵੇਂ ਨੰਬਰ ਤੇ, ਦੱਸਿਓ।
ਤੇ ਆ ਵੀ ਵੱਛੀ ਹੋਣੀ ਆਈ ਆ, ਮੰਨ ਲਓ ਇਹ ਵੀ ਚਵਾਈ ਹੋ ਗਈ, ਮਹੀਂ ਦੇ ਨਾਲ ਹੀ ਆਈ ਆ।
ਅੱਛਾ ਅੱਛਾ, ਠੀਕ ਹੈ ਜੀ।
ਹਾਂ, ਮੰਨ ਲਓ ਇਹ ਦੋਂਦੀ ਵੱਛੀ ਸੂਈ ਆ ਰਾਤ ਦੀ, ਰਾਤੀ ਸੂਈ ਆ, ਉਹ ਬੱਚਾ ਜੇ ਇਹਦਾ।
ਅੱਛਾ ਜੀ।
ਤੇ ਚੋਈ ਆ ਬਿਲਕੁਲ, ਮੈਂ ਮਾੜੇ ਮੋਟੇ ਡੋਕੇ ਟਾਕੇ ਹੀ ਛੱਡੇ ਥੱਲੇ।
ਠੀਕ ਹੈ ਜੀ, ਇਹਦੇ ਪਿੱਛੇ ਵੀ ਆ।
ਤੇ ਇਹ ਵੀ ਸਵੇਰੇ ਕੋਈ ਵੀਰ ਕਹੂਗਾ ਤਾਂ ਆਪਾਂ ਵੀਡੀਓ ਪਾ ਦਾਂਗੇ, ਬਣੀ ਦੀ ਵੀ ਪਾ ਦਾਂਗੇ।
ਠੀਕ ਹੈ, ਬਿਲਕੁਲ ਨਾੜੂ ਤੇ ਜੇ। ਠੀਕ ਹੈ ਜੀ, ਠੀਕ ਹੈ।
ਹਾਂ, ਤੇ ਬਾਕੀ ਖੋਲ ਕੇ ਤੁਹਾਨੂੰ ਦਿਖਾਉਂਦੇ, ਠੰਡੀ ਧੀਰੀ ਆ, ਕੋਈ ਰੱਸੀ ਰੁੱਸੀ ਦੀ ਨੀ ਲੋੜ।
ਇਹ ਕਿੰਨਾ ਕੁ ਜਿਹਦੇ ਕੋਲ ਕਿੰਨਾ ਕੁ ਬੋਲਾ ਤਿਆਰ ਕੋ?
ਮੰਨ ਲਓ ਹੱਲੇ ਆਪਾਂ 10 ਕਿਲੋ ਬੋਲਾ ਚੋਇਆ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ 10 ਲੀਟਰ ਜਿਹੜਾ ਬਿਲਕੁਲ ਰੈਡੀ ਆ ਬੋਲਾ ਤੇ ਮੇਲ ਕਾਫ ਆ ਗਿਆ ਇਹਦੇ ਪਿੱਛੇ ਵੀ।
ਹਾਂ, ਦੋਵਾਂ ਟਾਈਮਾਂ ਦਾ।
ਤੇ ਫੇਸ ਫੂਸ ਤੁਸੀਂ ਚੈੱਕ ਕਰ ਸਕਦੇ ਆ, ਬੋਡੀ ਵਾਲੀ ਵੈੜ ਆ, ਥੋੜਾ ਜਿਹਾ ਡਰਦੀ ਸਾਡੇ ਕੋਲੋਂ।
ਉਹ ਡਰਦੀ। ਬਾਕੀ ਸਾਫ ਬੜੀ ਵੱਛੀ ਵੇਖੋ।
ਠੀਕ ਹੈ, ਠੀਕ ਹੈ ਜੀ। ਤੇ ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਬਹੁਤ ਚੰਗਾ ਵਾ, ਦੂਰ ਦੂਰ ਥਣ ਲੱਗਾ, ਗਿੱਠ ਗਿੱਠ ਤੇ ਥਣ ਆ ਤੇ ਨੋਕ ਵਾਲਾ ਥਣ ਆ, ਚੈੱਕ ਕਰ ਸਕਦੇ ਤੁਸੀਂ।
ਆਹੋ,
ਇਸ ਟਾਈਮ ਜਿਹੜਾ ਹਾਜ਼ਰ 10 ਲੀਟਰ ਬੌਲਾ ਰੈਡੀ ਆ ਬਿਲਕੁਲ। ਤੇ ਫੇਸ ਫੂਸ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ।
ਕੱਦ ਵਜਨ ਦੀ ਵੀ ਬਹੁਤ ਚੰਗੀ ਆ, ਪਿਓਰ ਜਰਸੀ ਵਿੱਚ ਆ ਗਈ ਆ।
ਇਹ ਦੋਂਦੀ ਵੱਛੀ ਮੂੰਹੋਂ।
ਠੀਕ ਹੈ ਜੀ। ਲਓ ਭਾਜੀ, ਦੰਦਾਂ ਦੇ ਵਿੱਚ ਦੋ ਦੰਦ ਆ ਗਈ ਜੀ।
ਹਾਂਜੀ। ਦੁੱਧ ਵੱਛੀ 15 16 ਕਿਲੋ ਆਰਾਮ ਨਾਲ ਪਾ ਦੂਗੀ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂ।
ਇਹ ਕੀ ਮੁੱਲ ਕਰਨਾ ਭਾਜੀ ਇਹਦਾ?
ਮੁੱਲ ਵੀਰ ਜੀ ਇਹਦਾ ਭਾਵੇਂ 60 ਜੋ ਮਰਜ਼ੀ ਕਰੀਏ, ਹਾਂ ਨਾ ਜਿਹੜੀ ਹੈ ਨਾ 52,000 ਦੀ ਦੇਣੀ, ਉਹ 'ਚ ਛੋੜ ਹੀ ਕਰਨੀ ਹੈ।
ਅੱਛਾ ਜੀ, ਠੀਕ ਹੈ ਜੀ, ਬਿਲਕੁਲ ਇਹਦਾ ਵੀ ਜਾਇਜ਼ ਮੁੱਲ ਕੀਤਾ 52,000 ਦੀ ਤੇ ਦੁੱਧ 14 15 ਲੀਟਰ ਵੀਰ ਕਹਿੰਦਾ ਕਿ ਚਵਾਈ ਜਾਊ।
ਹਾਂ। ਹਾਂਜੀ। ਬਾਕੀ ਵੱਛੀਆਂ ਦੋਵੇਂ ਬੜੀਆਂ ਚੰਗੀਆਂ ਨੇ ਦੁੱਧ ਵਾਲੀਆਂ।
ਠੀਕ ਹੈ ਜੀ, ਠੀਕ ਹੈ। ਹਾਂਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।